शिष्य सब एक वर्ण होई धर्म की गति रहे माया के कारण सारी सृष्टि एक वर्ण में चल गई एको ही वर्ण धर्म के गतरे ही धर्म का चलना रह गए धर्म नहीं चल गए गति के अंदर चलना कितनी गति चल रही सी गति गति चलना सृष्टि ਧਰਮ ਦੀ ਗਤ ਰਹਿ ਗਈ ਧਰਮ ਦਾ ਚੱਲਣਾ ਰਹਿ ਧਰਮ ਕੀ ਗਤ ਰਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੋ ਮਨੁੱਖ ਚੱਲ ਰਿਹਾ ਹੈ ਮਨੁੱਖ ਨਾਲ ਸਮਾਜ ਚੱਲਦੇ ਹੈ ਪਰਵਾਰ ਚੱਲਦੇ ਹੈ ਮਨੁੱਖ ਚੱਲ ਰਿਹਾ ਹੈ ਕਾਰੋਬਾਰ ਚੱਲ ਰਿਹਾ ਹੈ ਧੰਦਾ ਚੱਲ ਰਿਹਾ ਹੈ ਮਨੁੱਖ ਚੱਲ ਰਿਹਾ ਹੈ ਇਹਦੇ ਨਾਲ ਰਾਜਨੀਤੀ ਵੀ ਚੱਲ ਰਹੀ ਹੈ ਪਰ ਮਨੁੱਖ ਚੱਲ ਰਿਹਾ ਹੈ ਇਹਦੇ ਨਾਲ ਧਰਮ ਨਹੀਂ ਚੱਲ ਰਿਹਾ ਧਰਮ ਨਹੀਂ ਚੱਲਦਾ जो चल रहे है राजनीति जो चल रहे है समाज जो चल रहे है कारोबार धंधा धर्म नहीं चल रहा धर्म की गति, रही धन गुरु नानक देव जी महाराज के बोल पूछिए बाबा जी धर्म मनुखना क्यों नहीं चल रहे की गल कहना महाराज कहने श्रेष्ठ सब एक वर्ण हो सारी सृष्टि एक वर्ण हो गई ਇਸ ਕਰਕੇ ਨਹੀਂ ਚੱਲ ਰਿਹਾ। ਬਸ ਥੋੜੀ ਜਿਹੀ وضاحت ਕਰਾਂਗੇ ਤੇ ਆਪਕੋ ਸ਼ਮਮੂਨਾਗਾ। ਮਨੁ ਮਹਾਰਾਜ ਮਨੁ ਸਿਮਰਤੀ ਰੇ ਇੱਕ ਮਹਾਨ ਰਿਸ਼ੀ ਹੋਇਨੇ। ਮਨੁਖ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ ਸੀ ਜਾਤ ਪਾਤ ਕਰਕੇ ਨਹੀਂ। ਸੁਭਾਅ ਪਰ ਮੇ। ਉਹ ਸੁਭਾਅ ਅੱਗੇ ਚੱਲ ਕੇ ਲੋਗਾ ਨੇ ਜਾਤ ਪਾਤ ਬਣਾ ਲਿਆ। ਜਿਹੜਾ ਮਨੁੱਖ ਸਿਰ ਦੀ ਵਰਤੋਂ ਬਹੁਤ ਕਰੇ ਜ਼ਬਾਨ ਦੇ ਅੱਗੇ ਸਿਰ ਰੱਖੇ ਪੈਰਾਂ ਤੇ ਹੱਥਾਂ ਦੇ ਅੱਗੇ ਸਿਰ ਰੱਖੇ ਬਾਹਵ ਜਦ ਹੱਥ ਚੱਲਣ ਤੇ ਸਮਝ ਨੂੰ ਅੱਗੇ ਰੱਖੇ ਪੈਰ ਚੱਲਣ ਤੇ ਸਮਝ ਨੂੰ ਅੱਗੇ ਰੱਖੇ ਜ਼ਬਾਨ ਚੱਲੇ ਤੇ ਸਮਝ ਨੂੰ ਅੱਗੇ ਰੱਖੇ ਖਾਣ ਲੱਗੇ ਪੀਣ ਲੱਗੇ ਤੇ ਸਮਝ ਨੂੰ ਅੱਗੇ ਰੱਖੇ ਜੋ ਹਰ ਕਰਮ ਦੇ ਸਮਝ ਨੂੰ ਅੱਗੇ ਰੱਖੇ नहीं जबान अगे बोल गए तो समझ तो बाद लिया पश्चातापे आ गए नहीं आखना पासे चले गए नहीं जाना से। की कर बैठे नहीं करना से इस पश्चाताप का मतलब है हथा ने किया पर हथा नाल समझ नहीं सी पैर ने पर पैरों समझ नहीं सी जबान बोली पर जबान देखो समझ नहीं सी सिर नहीं हर कर्म सिर में जो जोड़े प्रभु चिंतन करना है प्रभु का नाम लेना है बंदगी करनी है सिर अगर जो हर कर्म के सिर में ने सिर मोह ब्राह्मण श्रेष्ठ यह सब तो उचा है क्योंकि शरीर कुंज भी प्रभु ने सिर उचा बनाया है जिरा हर कर्म के सिर में नखद समझ न समझ इत ਅਕਸਰ ਕਈ ਮਨੁੱਖਾਤਾ ਨਾਲ ਕੁਝ ਕਰਨ ਤੋਂ ਬਾਅਦ ਪਛਤਾੰਦੇ ਨੇ ਨਹੀਂ ਕਰਨਾ ਚਾਹੀਦਾ। ਚੰਦ ਕੇ ਪਛਤਾੰਦੇ ਨੇ ਇਹ ਨਹੀਂ ਆਣਾ ਚਾਹੀਦਾ। ਬਰਮ ਕੇ ਪਛਤਾੰਦੇ ਨੇ ਨਹੀਂ ਬੋਲਣਾ ਚਾਹੀਦਾ। ਖਾਣ ਪੀਣੇ ਕਰਾਤਰਾਂ ਦੇ ਭੈੰਤਰ ਰੋੜ ਪੈਦਾ ਕੀਤੇ ਇਹ ਨਹੀਂ ਖਾਣਾ ਚਾਹੀਦਾ। ਜੋ ਕਰਨ ਲੱਗਿਆ ਪਈ ਲੱਗਿਆ ਸੌਣ ਲੱਗਿਆ ਜਾਗਣ ਲੱਗਿਆ ਕਰਨ ਲੱਗਿਆ ਚੱਲਣ ਲੱਗਿਆ ਬੋਲਣ ਲੱਗਿਆ ਸੁਣਨ ਲੱਗਿਆ ਵੇਖਣ ਲੱਗਿਆ ਹਰ ਇੰਦਰੀ ਦੇ ਵੇਗੋ ਸਮਝਣੋਂ ਰਖਦਾ ਹੈ ਬ੍ਰਾਹਮਣ ਔਰ ਕਿਸੇ ਨੂੰ ਬ੍ਰਾਹਮਣ ਕਹਿੰਦਾ ਬ੍ਰਾਹਮਣ ਕੋਈ ਜਾਤ ਨਹੀਂ ਹੈ ਬ੍ਰਾਹਮਣ ਦੇ ਘਰ ਜਨਮ ਲੈ ਕੇ ਕੋਈ ਬ੍ਰਾਹਮਣ ਨਹੀਂ ਦੂਜਾ ਵੀ ਸ਼ਬਨ ਬਰਦਾਸ਼ਤ ਕਰ ਲੈਣਾ ਸਿੱਖ ਦੇ ਜੱਗ ਘਰ ਜਨਮ ਲੈ ਕੇ ਕੋਈ ਸਿੱਖ ਨਹੀਂ ਗੁਰੂ ਦੇ ਘਰ ਜਨਮ ਲੈ ਕੇ ਸਿੱਖ ਸਿੱਖ ਹੁੰਦਾ ਸਤਗੁਰ ਤੇ ਜਨਮ ਹੈ ਗਨਮ ਗਵਨ ਮੇਟਾਇਆ ਬਿਰੋਧੀ ਸਿੱਖਿਆ ਨੂੰ ਜੇ ਸਨੇਹ ਧਾਰਨ ਕਰ ਲਿਓ ਦਾ ਗੁਰੂ ਦੇ ਘਰ ਮਾਨਸਿਕ ਤੌਰ ਤੇ ਜਨਮ ਹੋ ਗਿਆ ਸਿੱਖ ਮਾਹਬਾਪ ਪੁੱਤ ਨੂੰ ਜਨਮ ਦਿੰਦੇ ਨੇ ਸਿੱਖ ਨੂੰ ਜਨਮ ਨਹੀਂ ਸਿੱਖ ਨੂੰ ਜਨਮ ਗੁਰੂ ਦਿੰਦਾ ਮਾਹਬਾਪ ਸਤ ਨੂੰ ਜਨਮ ਦੇਂਦੇ ਨੇ ਗੁਰੂ ਸੰਤ ਨੂੰ ਜਨਮ ਦਿੰਦਾ ਮਾਹਬਾਪ ਪੁੱਤ ਨੂੰ ਜਨਮ ਦੇਂਦੇ ਨੇ ਗੁਰੂ ਸਿੱਖ ਨੂੰ ਜਨਮ ਦਿੰਦਾ ਮਾਂ ਬਾਪ ਦੇ ਹੌਣ ਬਿੰਦ ਤੋਂ ਉਤਦਾ ਜਨਮ ਹੋਇਆ ਗੁਰੂ ਦੇ ਵਿਚਾਰ ਤੋਂ ਸਿੱਖਦਾ ਜਨਮ ਹੋਇਆ ਸਿੱਖੀ ਸਿੱਖਿਆ ਗੁਰੂ ਦੇ ਵਿਚਾਰ ਜੋ ਵਿਚਾਰ ਨੂੰ ਸਮਝ ਨਾ ਖੜ ਲਗਿਆ ਪੈ ਲਗਿਆ ਬੋਲਣ ਲਗਿਆ ਚੱਲਣ ਲਗਿਆ ਉੱਟਣ ਲਗਿਆ ਬੈਠਣ ਲਗਿਆ ਬੋਲਣ ਲਗਿਆ ਵੇਖਣ ਲਗਿਆ ਅੱਗੇ ਰਹਿਣਾ ਸਮਝ ਨਾ ਸ਼ਰਮਾ ਬ੍ਰਾਹਮਣ ਬ੍ਰਾਹਮਣ ਲਾਲ ਧਰਮ ਚੱਲਦਾ ਕਿ ਸਿਰ ਨੂੰ ਜੋ ਅਗੇ ਰਹਿਣਾ हर कम जो समझना कर वो चल जो अपने मजबूत करना चाहता है ताकतवर करना चाहता है ताकि किसी कमजोर सहारा बन सका, सूर वीर किसों कहने सूर आ सो पहचानिए, जो लड़े दीन के दीन ये इथे अर्थ दीन शब्द संस्कृत है ये अर्थ ने ਨੇ ਮਾਣਾ ਨੇ ਟਾਣਾ ਲਾਗਰ ਕਮਜ਼ੋਰ ਜੋ ਕਮਜ਼ੋਰ ਦੀ ਖਾਤਰ ਲੜੇ ਜੋ ਕਮਜ਼ੋਰ ਦੀ ਬਾਪ ਅੜੇ ਦੇਨ ਸ਼ਬਦ ਉਰਦੂ ਫਾਰਸੀ ਅਰਬੀ ਦਾ ਹੋਵੇ ਤੇ ਅਰਥ ਬਣ ਜਾਂਦੇ ਨੇ ਇਹ ਦੇਨ ਸ਼ਬਦ ਅਰਬੀ ਫਾਰਸੀ ਦਾ ਨਹੀਂ ਹੈ ਕਰਮ ਸ਼ਬਦ ਸੰਸਕ੍ਰਿਤ ਦਾ ਹੋਵੇ ਤੇ ਇਹਦੇ ਅਰਥ ਬਣਦੇ ਨੇ ਕੰਮ ਪਰ ਕਰਮ ਸ਼ਬਦ ਉਰਦੂ ਫਾਰਸੀ ਦਾ ਹੋਵੇ ਤੇ ਇਹਦੇ ਅਰਥ ਬਣ ਜਾਂਦੇ ਨੇ ਬਖਸ਼ਿਸ਼ ਤੇ ਖੁਦਾ ਦਾ ਕਰਮ ਹੋ ਗਿਆ ਭਾਸ਼ਾ ਦਾ ਪਿਆਰ ਦਾ ਹੋਵੇ ਕਿ ਕਈ ਵਾਰ ਅਰਥਾਂ ਦਾ ਨਰਕ ਹੋ ਜਾਵੇ सूर सो पर जानिए जो लड़े देंगे जो लड़ मरे गरीब की खातर कमजोर की खातर जो हर जगह कमजोर का पक्ष लगे कौन कमजोर का पक्ष लेंद नहीं लेंदा ब्राह्मण कमजोर सी, सारे से सारे हिंदुस्तान विच ब्राह्मण का पक्ष पूर्ण वास्ते केवल गुरु तेग बहादुर साहब जी अगे आए और ऐलानिया कह दिता मैं इन्हों कमजोर की बांह पकड़ ले और ਇਕ ਕਾਇਦੇ ਤਾਂ ਬਾਹ ਜਿਨਾ ਵੀ ਪਕੜੀਏ ਸਿਰ ਦੇ ਜੇ ਬਾਹ ਨਾ ਛੋੜੀ ਮੈਂ ਸਿਰ ਦੇ ਦਿਆਂਗਾ ਪਾਣੇ ਛੋੜਾਂ ਔਰ ਵਾਕਈ ਸਿਰ ਦੇ ਤੇ ਬਾਹਾਂ ਇਤਨੀਆਂ ਮਜ਼ਬੂਤ ਕਰ ਦਿੱਤੀਆਂ ਇਤਨੀਆਂ ਤਾਕਤਵਰ ਕਰ ਦਿੱਤੀਆਂ ਅੱਜ ਦੇਸ਼ ਦੇ ਅਗਰ ਗ੍ਰੀਤਾ ਰਾਮੈ ਤਲ ਦੇਵੀ ਦੇਵਤਿਆਂ ਦੇ ਮੰਦਰ ਔਰ ਮੰਦਰਾਂ ਦੇ ਗੁੰਬਦ ਔਰ ਭਾਰਤੀ ਧਾਰਮਿਕ ਗ੍ਰੰਥ ਬਚੇ ਪਹਿਲੇ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨਾਲ ਕਰਦਾ सिर्फ उन्हों की शहादत खतरी हर जगह कमजोर का पक्ष लवे खतरी धर्म चलता है शुगर जो सेवा ही रस रखता है तप्पड़ जाड़ना लंगर बना लंगर वंडना जोड़े जाड़ना झाड़ू फेरना ਬਹਨੇ ਡੌੜਾ ਵਜਨੇ ਕਮ ਕਰਨ ਦੇ ਸ਼ੌਕ ਰਤ ਹੈ 4 ਸਾਲ ਤਏ ਗਏ ਐ ਮਹਾਪੁਰਸ਼ ਪੰਜਾਬ ਤੋਂ ਇੱਕ ਸਜਣਾ ਨੇ ਮੇਰੇ ਕੋਲ ਆਪਣਾ ਸੇਵਾ ਦਾਗ ਦੇ ਬਿਠਾ ਤੇ ਕਹਿੰਦੇ ਕੇ ਮਸਕੀਨ ਜੀ ਇਹਨੂੰ ਕਥਾ ਵਾਚਕ ਬਣਾ ਲਓ ਸਾਡੇ ਡੇਰੇ ਦੀ ਕਥਾ ਕਰੇਗਾ 4-5 ਸਾਲਾਂ ਤੋਂ ਸਾਡੇ ਕੋਲ ਹੈ ਪਰ ਇਹ ਸੇਵਾ ਤੇ ਬੜੀ ਕਰਦਾ ਹੈ ਬਹੁਤ ਕਰਦਾ ਸਾਰਾ ਦਿਨ ਕਰਦਾ ਥਕਦਾ ਨਹੀਂ ਪਰ ਮੈਂ ਚਾਹਨਾ ਹੈ ਕਥਾ ਕਰੇ ਆ ਗਿਆ ਮੇਰੇ ਕੋਲ ਮੈਂ ਜਨ ਗੁਰੂ ਗ੍ਰੰਥ ਸਾਹਿਬ ਦੀ ਸੰਚੀ ਪੜਾਵਤੀ ਮੈਂ ਘੇ ਪੜਿਆ ਹੈ ਕੁਝ ਵਿਖੜੇ ਸ਼ਬਦਾਂ ਦੀ ਵਿਆਖਿਆ ਸੁਣ ਲਿਆ ਕਰ 5-10 ਮਿੰਟ ਕਥਾ ਵਿੱਚ ਬੈਠ ਰਿਹਾ ਕਰ ਨੋਟ ਲੈ ਲਿਆ ਕਰ ਕੁਝ ਮੇਰੇ ਕੋਲ ਪੁੱਛ ਲਿਆ ਕਰ ਮੈਂ ਤਾਂ ਮੇਰਾ ਟਾਂਦੇ ਤੈਨੂੰ ਦੇਣਾ ਬਾਗ ਮੈਨੂੰ ਕਹਿੰਦਾਗਾ ਗਨੇੜੀ ਮੈਂ ਜਾਣਾ ਹੈ ਵਾਪਸ ਦੇ ਦੇ ਰੇ ਮੈਂ ਕਿਉਂ ਉਹ ਮਹਾਪੁਰਖਾਂ ਨੇ ਕਿਹਾ ਐਨ ਬੋਤਨ ਸਾਧ ਰੱਖਣਾ ਕਥਾਵਾਚਕ ਬੜਾਣਾ ਕਹਿੰਦੇ ਪੋਤਿਆਂ ਚ ਸਿਰ ਖਪਾਈ ਸਾਡੇ ਕੋਲ ਨਹੀਂ ਆਉਂਦੀ ਐ ਨਹੀਂ ਮੰਨਦਾ ਐ ਸਿਰ ਖਪਾਈ ਨਹੀਂ ਆਉਂਦੀ ਦੂਜਾ ਤੁਸੀਂ ਜਿਹੜੀ ਕਥਾ ਕਰਦੇ ਹੋ ਸਾਨੂੰ ਜੀ ਸਮਝ ਹੀ ਨਹੀਂ ਆਂਦੀ ਕਿਹੜੀ ਭਾਸ਼ਾ ਚ ਬੋਲਦੇ ਸਾਨੂੰ ਨਹੀਂ ਸਮਝ ਆਉਂਦਾ तीजा थोड़े कोई काम नहीं कोई कपड़े धोना पानी ढोना झाड़ू बुरी की काम ही नहीं है आप किस तरह दे क्यों थोड़े को सेवा वास्ते आई नहीं कुछ मैनू आखे मित्रा तू शूधर है तेरे नाल धर्म चल सद अगर तू भावना सेवा करें रब तक पहुंच सकता है पढ़ना लिखना छे तेरे वास्ती गल नहीं है शूधर है जो वजनी काम से कर सकता है काम तो कर सदै दिमागी नहीं बारीक नहीं कूद नाल धर्म चल रहा है खतरी धर्म चल रहा है श्रिष्ट सब एक वर्ण हो धर्म की गति रही है सारी सृष्टि एक वर्ण हो गई है गुरु नानक देव जी महाराज क्या धर्म नहीं, चल रहे, नहीं।, क्या नहीं चल रहे क्या सारे ब्राह्मण हो गए ने नहीं ब्राह्मण धर्म चल रहा है ब्राह्मण है नहीं क्या सारे खतरी हो गए ने कता ही नहीं खतरी नाले धर्म चल रहा है क्या सारे शूद्र हो गए ने बिल्कुल नहीं सुधर धर्म चल रहा है ਪਰ ਕਿਹੜਾ ਵਰਨ ਰਹਿ ਗਿਆ ਜਿਹਦੇ ਨਾਲ ਧਰਮ ਨਹੀਂ ਚੱਲਦਾ ਸੇਸ਼ਟ ਸਭ ਇੱਕ ਵਰਨ ਹੋਈ ਵੈਸ਼ ਵੈਸ਼ ਨਾਲ ਧਰਮ ਨਹੀਂ ਚੱਲਦਾ ਸਤ ਸੇਸ਼ਟ ਸਭ ਇੱਕ ਵਰਨ ਹੈ ਵੈਸ਼ ਨਾਲ ਧਰਮ ਨਹੀਂ ਚੱਲਦਾ ਤੈਨੂੰ ਵੈਸ਼ ਆਤ ਹੋ ਗਏ ਮਾੜੀ ਮੋਟੀ ਦੁਕਾਨ ਖੋਲ ਕੇ ਸਟੋਰ ਖੋਲ ਕੇ ਤੇ ਚਲਾ ਗਏ ਨਹੀਂ ਇਤੇ ਦੰਦਾ ਇਤੇ ਕਿਰਤ ਵੇਖ ਜੋ ਧਨ ਦੀ ਖਾਤਰ ਆਪਣਾ ਈਮਾਨ ਵੇਚ ਦੇਵੇ ਧਰਮ ਵੇਚ ਦੇਵੇ ਇੱਜ਼ਤ ਵੇਚ ਦੇਵੇ ਅਣਖ ਵੇਚ ਦੇਵੇ ਕੌਮ ਵੇਚ ਦੇਵੇ ਮੌਕਾ ਲਗੇ ਦੇਸ਼ ਵੇਚ ਦੇਵੇ ਅਸਮਤ ਵੇਚ ਸਰਵਾਨ ਮੰਨਣਾ ਚਾਹੀਦਾ ਕੌਮ ਕੀ ਜਾਂਦੀ ਹੈ ਵੇਚੀ ਜਾ ਸਕਦੀ ਹੈ ਦੇਸ਼ ਵੀ ਹੈ ਵੇਚਿਆ ਜਾ ਸਕਦਾ ਹੈ ईमान की है बेचिया जा सकता है अड़ख की है बेची जा सकती है इज्जत की है बेची जा सकती है असमत की है बेची जा सकती है कला बेची जा सकती है ज्ञान बेचिया जा सकता है कथा बेची जा सकती है कीर्तन बेचिया जा सकता है पाठ बेचिया जा सकता है नजराना लेना और गल है कीर्तन बेचना और गल है मुल चुका और सब वैश्य सब वैश्य कोई ब्राह्मण ਸਿਸ਼ਟ ਸਭ ਇੱਕ ਵਰਨ ਹੋਏ ਨਾਨ ਚਾਹੀਦਾ ਹੈ ਵੇਚਣ ਨੂੰ ਤਿਆਰ ਇਮਾਨ ਵੀ ਵੇਚਣ ਨੂੰ ਤਿਆਰ ਆ ਧਰਮ ਵੀ ਵੇਚਣ ਨੂੰ ਤਿਆਰ ਆ ਕੌਮ ਵੀ ਵੇਚਣ ਨੂੰ ਤਿਆਰ ਆ ਪਾਠ ਵੀ ਵੇਚਣ ਨੂੰ ਤਿਆਰ ਆ ਸੇਵਾ ਵੀ ਵੇਚਣ ਨੂੰ ਤਿਆਰ ਆ ਕੋਈ ਗੁਰਦੁਆਰੇ ਦੀ ਸੇਵਾ ਕਰਦਾ ਹੈ ਗੁਰੂ ਵਾਸਤੇ ਜ਼ਿੰਦਗੀ ਭਰ ਦਾ ਮੇਰਾ ਅਨੁਭਵ ਹੈ ਪਾਰਲੀਮੈਂਟ ਤੱਕ ਪਹੁੰਚਣ ਵਾਸਤੇ ਬੁਥੇਰੇ ਕਰਦੇ ਨੇ ਕਿਵੇਂ ਐਮਐਲਏ ਬਣਗੇ ਕਿਵੇਂ ਹੈਂ ਕੋਈ ਬਣ ਗਿਆ ਕਿ ਮੈਂ ਮਨਿਸਟਰ ਬਣ ਗਿਆ ਗੁਰਦੁਆਰੇ ਦੀਆਂ ਪੌੜੀਆਂ ਤੇ ਚੜਦੇ ਨੇ ਮੈਸੇਜ ਵਾਸਤੇ ਉਹ ਕਿਤਾਬ ਲਿਖੀ ਤੇ ਸਲਤਾਰ ਰਘੇਂਦਰ ਸੰਗੋਣਾ ਕਾਬਲੀ ਸੰਗਠਨ ਨੇ ਉਹ ਛਾਪਿਆ ਦੇਸ਼-ਵਿਦੇਸ਼ ਦੇ ਗੁਰਦੁਆਰਿਆਂ ਦਾ ਪ੍ਰਬੰਧ ਕੀਤਾ ਆਛਾ ਪੇਪਰ ਚਾਰ ਅਕਸ਼ਰੀ ਮੈਨੂੰ ਖਜੇਂਦਰ ਸਿੰਘ ਕਹਿੰਦੇ ਸਨ ਵੀ ਤੁਸੀਂ ਆਪ ਇਹ ਕੰਮ ਆਰੰਭ ਕਰੋ ਮੈਂ ਕਿਹਾ ਲੋਹਾਰ ਸ਼ਸਤਰ ਤੇ ਬੜਾਂਦਾ ਮੈਦਾਨੇ ਜੰਗ ਦੇ ਕਾਪ ਨਹੀਂ ਲੜਦਾ ਹੁੰਦਾ ਫਿਰ ਸ਼ਸਤਰ ਕਿਵੇਂ ਬੜਾਵੇਗਾ ਕਿ ਮੈਂ ਕਿਹ ਜ ਮੈਂ ਲੜਨ ਲਈ ਆਇਆ ਤਾਂ ਫਿਰ ਕੋਈ ਦਵਾਲ ਲਸਾਗਾ ਕਿ ਕਿਸੇ ਨੇ ਮੇਰੇ ਕੋਲ ਸੌਂਦਾ ਨਹੀਂ ਫਿਰ ਮੈਂ ਪੰਜ ਦਸੇਚ ਇੱਕ ਕਥਾ ਪੜ੍ਹੀ ਸੀ ਇੱਕ ਰਾਜੇ ਦੀ ਰਾਣੀ ਉਹਨੇ ਮਹਿਲ ਦੇ ਸਾਰੇ ਦਰਪਨ ਸ਼ੀਸ਼ੇ ਤੋੜ ਦਿੱਤੇ ਥੋੜਾ ਲੈ ਕੇ ਬੜੋ ਕੀ ਉਟੀ ਸ਼ੀਸ਼ੇ ਤੋੜ ਦਿੱਤੇ कोल ही नौकर खड़ा वो तो कह लगा एक शीशा बड़ा कीमती राजे ने बड़े शौक नाम लगवाए सन तुम तोड़ दह लगी हर शीशे च मैं करूप दिखाई देने हर शीशे च मैं बदसूरत दिखाई देने के शीशे नहीं चाहिए जैसा चेहरा नौरा हो गया शीशे चो ही हो शीशे का तो कोई कसूर नहीं पर समझ बैठी शीशे का कसूर है इस दर्पण का कसूर है तोड़ दी गई तोड़ दी गई नौकर पैसे ही देते, आखिया बाजारों ओ शीशा लेके आ दिख सुंदर दिखाई देव खूबसूरत दिखाई देना ਉਹ ਵਿਚਾਰਾ ਭਜੇ ਹੋਇਆ ਗਿਆ ਅਸਲੀਅਤ ਨੂੰ ਤੇ ਉਹ ਵੀ ਜਾਣਦਾ ਸੀ ਪਰ ਹੁਕਮ ਦੇ ਸਿਕ ਨੌਕਰ ਬੜਾ ਸੋਨਾ ਸ਼ੀਸ਼ਾ ਖਰੀਦ ਕੇ ਲਿਆਇਆ ਕੀਮਤੀ ਸ਼ੀਸ਼ਾ ਖਰੀਦ ਕੇ ਲਿਆਇਆ ਆਕੇ ਟੇਕ ਕੇ ਰੱਖਿਆ ਰਾਣੀ ਨੇ ਜੈਸੇ ਉਹ ਦੇਖ ਆਪਣਾ ਮੋਖੜਾ ਦੇਖਿਆ ਪੱਥਰ ਮਾਰ ਕੇ ਉਹਨੂੰ ਵੀ ਤੋੜ ਦਿੱਤਾ ਨੌਕਰ ਨੂੰ ਗਾਲ੍ਹਾਂ ਕਢੀਆਂ ਤੈਨਾਂ ਵੀ ਸ਼ੀਸ਼ਾ ਖਰੀਦਣ ਦੀ ਜਾਜ ਕੋ ਕੋੰਡੂ ਲੈ ਸ਼ੀਸ਼ਾ ਖਰੀਦ ਕੇ ਲਿਆ ਹੈ ਜਿਹਦੇ 'ਚ ਮੈਂ ਕ੍ਰੋਪ ਦਿਖਾਈ ਦੇਣੀ ਹੈ। ਜਾਹੋੜ ਸ਼ੀਸ਼ਾ ਲੈ ਕੇ ਆ ਪੈਸੇ ਦਿੱਤੇ। ਔਰ ਇਹ ਪੰਜ ਦਸੀ ਦੀ ਕਥਾ ਹੈ। ਪੰਜ ਦਫਾ ਲੌਕਰ ਸ਼ੀਸ਼ਾ ਲੈ ਕੇ ਆਇਆ। ਪੰਜੇ ਹੀ ਦਫਾ ਦਾ ਨਹੀਂ ਲੇ ਤੋੜਿਆ। ਮੈਂ ਕ੍ਰੋਪ ਦਿਖਾਈ ਦਿੱਤੀ। ਤੂੰ ਕੈਸਾ ਸ਼ੀਸ਼ਾ ਦੇਣਾ। ਪੰਜਵਾਂ ਸ਼ੀਸ਼ਾ ਤੋੜਨ ਦੇ ਨਾਲ ਪੈਸੇ ਦੇ ਕੇ ਆਇਆ। ਉਹਨੇ ਜਿਹੜਾ ਕੋਈ ਸ਼ੀਸ਼ਾ ਦੇਂਦਾ ਤੇ ਪੁੱਜੇ ਮੈਂ ਕਿਤੇ ਕਰੋੜ ਦਿਖਾਉ ਦਿੱਤੇ ਸ਼ੀਸ਼ੇ ਜਨਨ ਤੈਨੂੰ ਵੀ ਤੋੜ ਗਿਆਂ ਤੇਰੇ ਵੀ ਟੁਕੜੇ ਕਰ ਦਿੱਤੇ ਤੈਨੂੰ ਇਤਨੀ ਅਕਲ ਨਹੀਂ ਉਹ ਸ਼ੀਸ਼ਾ ਲੈ ਕੇ ਆ ਜਿਸ ਵਿੱਚ ਮੈਂ ਖੂਬਸੂਰਤ ਦਿਖਾਈ ਦੇਵਾਂ ਕੰਬਦਾ ਹੋਇਆ ਨੌਕਰ ਬਾਹਰ ਗਿਆ ਉਹਨੇ ਦੇਖਿਆ ਹੁਣ ਤੇ ਟੁਕੜੇ ਹੀ ਹੋਣਗੇ ਆਪਣੇ ਵੀ ਹੋਣ ਸਾਡੇ ਵੀ ਖੈਰ ਉਦੇ ਚਾਰੇ ਦੀ ਹਾਲਤ ਉਦੇ ਕਮਰੇ ਦੇ ਹੱਥਾਂ ਨੂੰ ਵੇਖ ਕੇ ਰਸਤੇ 'ਚ ਇੱਕ ਸੰਤ ਸਾਈਂ ਲੋਕ ਫਕੀਰ ਮਿਲ। ਉਹਨਾਂ ਆਖਿਆ ਪੁਰਖਾ ਗਲਤੀ ਹੈ ਐਨਾ ਘਬਰਾਇਆ ਐ ਇਤਨਾ ਚਾਹੀਏ ਇਤਨਾ ਪਰੇਸ਼ਾਨ ਇਤਨਾ ਘਬਰਾਇਆ ਇਤਨਾ ਡਰੇ ਹੋਇਆ ਸਾਰੀ ਵਿਥਿਆ ਸੁਣਾ ਦਿੱਤੀ ਸਾਰੀ ਵਿਥਿਆ ਸੁਣਾ ਦਿੱਤੀ ਫਕੀਰ ਕਹਿ ਲਗਾ ਇੰਜ ਕਰ ਤੂੰ ਸ਼ੀਸ਼ਾ ਲੈਣ ਨਾ ਜਾ ਅਸੀਂ ਖੁਦ ਹੀ ਸ਼ੀਸ਼ੇ ਹੁੰਦੇ ਆ ਸਾਨੂੰ ਲੈ ਜਾ ਅਸੀਂ ਤੇਰੇ ਨਾਲ ਚੱਲਦੇ ਆ ਤੇਰਾ ਮਸਲਾ ਹੱਲ ਕਰਾਂਗੇ ਵਾਕਈ ਫਕੀਰ ਸ਼ੀਸ਼ਾ ਹੁੰਦੇ ਨੇ ਸਾਰੇ ਅਵਤਾਰ ਸ਼ੀਸ਼ਾ ਹੁੰਦੇ ਨੇ ਕੌਮ ਦਾ ਲੋਕਾਂ ਦਾ ਮਰਦਕ ਦਾ ਸਵਾ ਦਾ ਜੈਸਾ ਚਿਹਰਾ ਹੁੰਦਾ ਉਹਨਾਂ ਦੇ ਸਾਹਮਣੇ ਰੱਖਦੇ ਨੇ ਸੋ ਸਮਾਜ ਕਰਤੇ ਕਵਿਤੇ ਬਿਠਾ ਲੈਂਦਾ ਹੈ ਸੂਲੀ ਤੇ ਡਟਕਾ ਦਿੰਦਾ ਹੈ ਸ਼ੀਸ਼ੇ ਤੋੜਦਾ ਪਤਾ ਨਹੀਂ ਸਮਾਜ ਨੇ ਕਿੰਨੇ ਸ਼ੀਸ਼ੇ ਤੋੜੇ ਹਨ ਹਰ અવਤਾਰ ਸੰਤ ਸ਼ੀਸ਼ਾ ਸਮਾਜ ਦੀ ਰੂਪਰੇਖਾ ਕ੍ਰੂਪਤਾ ਉਹਦੇ ਸਾਹਮਣੇ ਰੱਖ ਦਿੰਦਾ ਹੈ ਰਾਜਨੀਤੀ ਦੀ ਕ੍ਰੂਪਤਾ ਉਹਦੇ ਸਾਹਮਣੇ ਰੱਖ ਦਿੰਦਾ ਹੈ ਕਾਰੋਬਾਰ ਦੀ ਕ੍ਰੂਪਤਾ ਉਹਦੇ ਸਾਹਮਣੇ ਰੱਖ ਰਿਹਾ ਹੈ ਕੋਈ ਆਪਣਿਆ ਕੋਈ ਕ੍ਰੂਪ ਨਹੀਂ ਦੇਖਣਾ ਚਾਹੁੰਦਾ कोई भी नहीं देखना चाहता तो फिर की करिए तोड़ो शीशे तोड़ो शीशे शीशा नाजुक बड़ा शीशा कोमल बड़ा और यकीन जानो पत्थर ठोस बड़ा है सख्त बड़ा है देख नहीं लगती शीशे न टूर जिसने छो कोई खूबी है नाजुक हो जिंदगी नाजुक होती है ये मैं आजकल जितना ज्यादा जीवन होगा नाजुक होगा कुछ अरसा एक सज्जन ने ऐसी तर्क दी थी भाई नब्बे साल तक औरंगजेब जिंदा रहा तखत ही मरे है राजकर मरे फिर बयालीस साल में जो रुखसत हो गए गुरु गोविंद सिंह जी महाराज इन्नी छोटी आई ओ जालम नवे साल तक दिता रहे और नवे साल तक जुलम करता रहा बयाली साल बच रुखसत हो गया अंदरों उसके शक से ये रब रोग कुछ भी नहीं है इस बिना तो मेरे नाल गल कर रहे महान जालम नवे साल तक दिता रहे और महान दयालु परपकारी सिर्फ बयाली साल रुखसत हो गए मैं उन्होंने आखिर मित्र इस डांग भी सोच कंडे की उम्र बहुत ज्यादा आुल की उम्र से दो तीन दिन की आती फुल की उम्र दिन लंबी नहीं आती कंडे भी लंबी कंडा ठोस है सख्त है नवे साले की तरह जीवना से चुभदे रहना समाज में दुनिया गया बेहतर दो दिन जिंदगी जी जीवना कुछ खुशबू तंड कुछ मोतर से कुछ सौपन से वंटिया कुछ खेड़ा तिलेर की नवे साल तक चुगद ही रहे खराशा पुचा ही रहा जिथे जितना ज्यादा जीवन होगा नाजुक होगा जिथे जीवन ही नहीं उनो कोई खतरा भी नहीं जीवन में ही खतरा होना है ਦੇਖੋ ਜਿੰਦੇ ਜਾਗਦੇ ਮਨੁੱਖ ਨੂੰ ਖਤਰਾ ਹੈ ਕਬਰਾਂ ਨੂੰ ਕੀ ਖਤਰਾ ਹੈ ਕਬਰਾਂ ਦੇ ਪਏ ਮੁਰਦਿਆਂ ਨੂੰ ਖਤਰਾ ਹੈ ਜਿਉਂ ਨੂੰ ਆਖੋ ਆਟਮ ਬੰਬगिरਣ ਵਾਲਾ ਹੈ ਤੇ ਜਿਹੜੇ ਕਬਰਾਂ ਚ ਪਏ ਨੇ ਮੁਰਦੇ ਉਹਨਾਂ ਨੂੰ ਆਖੋ ਆਟਮ ਬੰਬगिरਣ ਵਾਲਾ ਹੈ ਉਹਨੂੰ ਕੀ ਖਤਰਾ ਹੈ ਜਿੰਦੇ ਜਾਗਦੇ ਮਨੁੱਖ ਨੂੰ ਖਤਰਾ ਹੈ ਮੁਰਦਿਆਂ ਨੂੰ ਕੀ ਖਤਰਾ ਹੈ ਬਿਮਾਰੀਆਂ ਦਾ ਖਤਰਾ ਹੈ ਜਿੰਦੇ ਜਾਗਦੇ ਮਨੁੱਖ ਨੂੰ ਹੈ ਇੱਕ ਮੁਰਦਾ ਪ੍ਰਯੋਗ ਨੂੰ ਆਖੇ ਬਿਮਾਰੀ ਦੀ ਬਵਾ ਚਲੀ ਹੋਈ ਹੈ ਨਜ਼ਰਾਂ ਪੈਲੇ ਹੋਇਆ ਪਲੂ ਬੜਾ ਪੈਲਿਆ ਹੈ ਕਦਰੇ ਕੈਨੋ ਨਾ ਲੱਗਦਾ ਕਿ ਕਿ ਤੱਕ ਜਾਏਗਾ ਮੁਰਦਾ ਮੁਰਦਾ ਖਤਰੇ ਚ ਨਹੀਂ ਆਉਂਦਾ ਮੁਰਦਾ ਕੌਮਾਂ ਫਤਰੇ ਚ ਨਹੀਂ ਆਉਂਦੀਆ ਮੁਰਦਾ ਦੇਸ਼ ਖਤਰੇ ਚ ਨਹੀਂ ਆਉਂਦਾ ਸ਼ੀਸ਼ਾ ਨਾਜ਼ਕ ਹੈ ਪਤਾ ਨਹੀਂ ਕਿਤਨੇ ਪਥਰਾਂ ਨੇ ਕਿਤਨੇ ਕਠੋਰ ਬਿਲਾ ਰਹੇ ਇਸ ਤਰ੍ਹਾਂ ਦੇ ਸ਼ੀਸ਼ੇ ਤੋੜ ਰਹੇ ਨੇ ਤੋੜ ਦਿੱਤਾ ਮਨਸੂਰ ਨੌਸੂਗਰਾਤ ਨੂੰ ਈਸਾ ਨੂੰ ਸੋਲਿਟੇ ਚਾੜ ਦਿੱਤਾ ਚੰਬਲੀ ਚਾਂਗ ਦੇ ਚ ਮਹਾਂਦਰ ਪਰਨੋ ਤੋੜ ਦੇਤਾ ਹਨ ਗੁਰ ਕੈਤ ਬਾਦਸ ਗੁਰੂ ਅਰਜਨ ਦੇ ਲਾਹੌਰ ਦੇ ਸ਼ਹਿਰ ਦੂਤਾਂ ਦੇ ਕਾਲਾ ਕਹਿ ਦਿੱਤਾ ਗੁਰੂ ਨਾਨਕ ਨੂੰ ਜੇਲ੍ਹ ਵਿੱਚ ਪਾਇਆ ਬਾਬਰ ਨੇ ਅਦੋਂ ਦੇ ਕਸੂਰ ਬਸ ਮਨੋਕਦੀ ਕਰੋਪਤਾ ਸਾਹਮਣੇ ਰੱਖ ਦਿੱਤੀ ਬਾਬਰ ਕੋ ਬਾਬਰ ਨਹੀਂ ਜਾਬਰ ਹੈ ਮਲਕ ਭਾਗੋ ਤੋਂ ਦਾਨੀ ਨਹੀਂ ਕਸਾਈ ਹੈ इस तरह अगले का चेहरा रखते अगला तीशा तोड़ सूप क्यों दिखा करूप दिखाई दे शीशे मनुख समझ तो कम लै ला शीशा ना तोड़िए शायद अस इस तरह हाँ पर मन की करूपता कोई सामने रख दे ऐसे दर्पण तोड़े गए तोड़े। ऐसे दर्पण काबिले कबूल नहीं होंगे हर महापुरुष दर्पण होता है हर अवतारी पुरुष दर्पण होता है शीशा होता है मनुष्य का भी तस्वीर सामने रख देता है उसका चेहरा ਉਹਨਾਂ ਦੇ ਸਾਹਮਣੇ ਰੱਖ ਦਿੰਦਾ ਹੈ तो फिर कबूल नहीं